ਰਜਿੰਦਰ ਸਿੰਘ ਮੇਰਾ ਨਾਮ ਆ ਜੀ, ਪਿੰਡ ਖਿਆਲਾ ਕਲਾਂ ਜੀ।
ਕਿਹੜਾ ਪਿੰਡ? ਕੀ ਗੱਲ ਹੋਈ ਤੁਹਾਡੇ ਨਾਲ?
ਗੱਲ ਜੀ, ਮੈਂ ਟਰੱਕ ਤੇ ਇਹਨਾਂ ਦੀ ਆੜ੍ਹਤ ਆ ਤੇ ਕਣਕ ਢੋਈ ਸੀ ਜੀ ਹਰਪਾਲ ਸਿੰਘ ਦੀ, ਤੇ ਮੈਂ ਇਹਨਾਂ ਕੋਲ ਪੈਸੇ ਲੈਣ ਗਿਆ ਵਾਂ।
ਕਿੰਨਾ ਦੀ?
ਪਹਿਲਾਂ ਮੈਂ ਚੌਂਕੀ ਗਿਆ ਵਾਂ, ਮੈਂ ਚੌਂਕੀ ਵਾਲਿਆਂ ਨੂੰ ਕਿਹਾ ਜੀ ਮੇਰੇ ਪੈਸੇ ਨਹੀਂ ਦਿੰਦੇ, ਮੇਰੇ ਨਾਲ ਮਤਲਬ ਕਿ ਬਦਸਲੂਕੀ ਕਰਦੇ ਆ, ਗਾਲ ਦੁੱਪੜ ਕਰਦੇ ਆ, ਮੈਨੂੰ ਦਬਕੇ ਮਾਰਦੇ ਆ। ਉਹਨਾਂ ਮੈਨੂੰ ਕਿਹਾ ਕਿ ਜਾ ਕੇ ਕੋਰਟ ਕੇਸ ਕਰ ਦਿਓ, ਅਸੀਂ ਕੁਛ ਨਹੀਂ ਕਰ ਸਕਦੇ। ਫਿਰ ਮੈਂ ਹਰਪਾਲ ਦੀ ਦੁਕਾਨ ਤੇ ਆਇਆ, ਮੈਂ ਮੇਰੇ ਪੈਸੇ ਦੇ ਦਿਓ। ਇਹਨਾਂ ਅੱਗੋਂ ਮੇਰੇ ਨਾਲ ਗਲਤ ਮੁਲਤ ਬੋਲਿਆ ਕਿ ਪਹਿਲੇ ਪੈਸੇ ਸਾਡੇ ਕੋਲ ਲੈ ਲਈ ਮੋਟਰਸਾਈਕਲ ਵਾਲੇ, ਤੇ ਮੈਂ ਵਾਪਸ ਆ ਗਿਆ ਵਾਂ। ਮੁੜ ਕੇ ਅੱਧੇ ਜਾਣ ਕੇ ਇਹਨਾਂ ਮੈਨੂੰ ਫੋਨ ਕੀਤਾ, ਵਾਪਸ ਆ, ਹੁਣ ਤੈਨੂੰ ਪੈਸੇ ਦੁਬਾਰਾ ਦਿੰਦੇ ਆ। ਤੇ ਮੈਂ ਕਿਹਾ ਜੀ ਮੈਂ ਤੇ ਨਹੀਂ ਆਉਣਾ, ਮੈਂ ਆਣ ਕੇ ਕੀ ਕਰਨਾ ਵਾ। ਫਿਰ ਇਹ ਇੱਥੇ ਆਣ ਕੇ ਜੀ ਥਾਰ ਗੱਡੀ ਦੇ ਮਗਰੇ ਆ ਗਿਆ ਤੇ ਮੇਰੇ ਘਰ ਦੇ ਬਾਹਰ ਗੋਲੀਆਂ ਮਾਰਨ ਡਿਆ ਪਿਆ, ਗਾਲਾਂ ਕੱਢਣ ਡਿਆ ਪਿਆ, ਤੇ ਮੈਂ ਅੰਦਰ ਵੜ ਗਿਆ ਵਾਂ। ਮੁੜ ਕੇ ਉਸ ਤੋਂ ਬਾਅਦ ਇਹ ਭਜਾ ਕੇ ਗੱਡੀ ਆਪਣੇ ਘਰ ਚਲ ਗਿਆ। ਘਰੋਂ ਫਿਰ ਇਹ, ਇਹਦਾ ਭਰਾ, ਇਹਦਾ ਡੈਡੀ, ਦੋ ਤਿੰਨ ਇਹਨਾਂ ਦੇ ਨੌਕਰ ਤੇ ਸਾਰੇ ਹਥਿਆਰ ਲੈ ਕੇ, ਦੋ ਪਿਸਤੌਲ, ਇੱਕ ਰਾਈ- ਇੱਕ ਰਾਈਫਲ ਸੀ ਬਾਰਾਂ ਬੋਰ। ਫਿਰ ਇਹਨਾਂ ਨੇ ਦਸ ਬਾਰਾਂ ਫਾਇਰ ਕੀਤੇ ਤੇ ਕਰਦੇ ਕਰਦੇ ਸਾਡੇ ਘਰ ਵੱਲ ਨੂੰ ਆ ਗਏ ਆ। ਅਸੀਂ ਫਿਰ ਬੂਹੇ ਬਾਏ ਮਾਰ ਲਏ ਜੀ, ਬੂਹੇ ਬਾਏ ਮਾਰ ਕੇ ਚਲੋ ਅਸੀਂ ਜਿੱਦਾਂ ਵੀ ਆਪਣਾ ਬਚਾਅ ਕੀਤਾ ਵਾ। ਫਿਰ ਸ਼ਾਮ ਨੂੰ ਚਲੋ ਪੁਲਿਸ ਆਈ ਹੈ ਜੀ, ਪੁਲਿਸ ਨੂੰ ਹੀ ਕਿਹਾ ਗੱਲਬਾਤ ਹੋਈ ਆ, ਪੁਲਿਸ ਨੇ ਸਾਡੀ ਤਲਾਸ਼ੀ ਲਈ ਆ, ਉਹਨਾਂ ਘਰ ਪੁਲਿਸ ਗਈ ਨਹੀਂ ਜੀ। ਫਿਰ ਮੁੜ ਕੇ ਅਸੀਂ ਐਸ ਐਚ ਓ ਸਾਹਿਬ ਨੂੰ ਮਿਲੇ ਆ ਜੀ, ਲੋਪੋਕੇ ਵੀ ਦਰਖਾਸਤ ਦਿੱਤੀ, ਉਹਨਾਂ ਕਿਹਾ ਸਾਡੇ ਕੋਲ ਆਓ, ਤੇ ਲੋਪੋਕੇ ਵਾਲਿਆਂ ਵੀ ਕੁਛ ਨਹੀਂ ਕੀਤਾ। ਉਹ ਵੀ ਕਹਿੰਦੇ ਆ ਵੀ ਬਸ ਤੁਹਾਡਾ ਰਾਜੀਨਾਮਾ ਕਰਾ ਦਾਂਗੇ ਜੀ। ਤੇ ਰਾਜੀਨਾਮਾ ਸਰ ਜੋ ਪੈਸੇ ਹੀ ਨਹੀਂ ਦੇਣੇ ਤੇ ਰਾਜੀਨਾਮਾ ਕਾਹਦਾ ਵਾ? ਸਾਨੂੰ ਅੱਜ ਨਹੀਂ ਤੇ ਮੈਂ ਇਕੱਲਾ ਇੱਥੇ ਰਹਿੰਦਾ ਜੀ, ਮੈਂ ਤੇ ਮੇਰੀ ਮਾਤਾ, ਕੱਲ੍ਹ ਨੂੰ ਗੋਲੀਆਂ ਮਾਰ ਦੇਣਗੇ। ਪੁਲਿਸ ਨੇ ਹਥਿਆਰ ਵੀ ਨਹੀਂ ਅਜੇ ਤੱਕ ਜਮ੍ਹਾਂ ਕੀਤੇ, ਪੁਲਿਸ ਨੇ ਕਾਰਵਾਈ ਵੀ ਕੋਈ ਨਹੀਂ ਕੀਤੀ, ਦੱਸੋ ਅਸੀਂ ਕੀ ਕਰ ਸਕਦੇ ਹਾਂ ਜੀ। ਇਹ ਜੀ ਦੋ ਕੁ ਵਜੇ ਦਾ ਟਾਈਮ ਸੀ ਆਈਡੀਆ ਕੋਈ
ਦੁਪਹਿਰ ਦਾ।
ਦੁਪਹਿਰਾਂ ਦਾ?
ਦੁਪਹਿਰ ਦਾ, ਹਾਂਜੀ।
ਕਾਹਦੇ ਪੈਸੇ ਲੈਣੇ ਆਪਾਂ?
ਪੈਸੇ ਟਰੱਕ ਦੇ ਜੀ, ਇਹਨਾਂ ਦੇ ਕਣਕ ਢੋਈ ਸੀ, ਬਾਰਾਂ ਚੱਕਰ ਆ ਜੀ, ਗੇਟ ਪਾਸ ਬਣੇ ਆ, ਲਿਖਤੀ ਹੈ ਸਾਰਾ ਕੁਝ।
ਤੇ ਮੁੱਕਰ ਗਏ ਹੋਣੇ ਜੀ?
ਇਹ ਮੁੱਕਰ ਗਏ ਜੀ, ਕਹਿੰਦੇ ਨਹੀਂ ਦੇਣੇ। ਪਹਿਲਾਂ ਮੋਟਰਸਾਈਕਲ ਦੇ ਨਹੀਂ ਦਿੱਤੇ, ਹੁਣ ਕਹਿੰਦੇ ਉਹ ਨਹੀਂ ਦੇਣੇ।
ਤੁਹਾਡੇ ਗੁਆਂਢੀ ਹੈ?
ਹਾਂਜੀ, ਗੁਆਂਢੀ ਹੈ ਜੀ।
ਕੀ ਮੰਗ ਕੀ ਕਰਦੇ?
ਮੰਗ ਇਨਸਾਫ ਦੀ ਕਰਦੇ ਆ ਜੀ, ਸਾਡੇ ਪੈਸੇ ਵਾਪਸ ਦਵਾਏ ਜਾਣ, ਬਾਕੀ ਜਿਹੜੀਆਂ ਸਾਡੇ ਘਰ ਆਣ ਕੇ ਗੋਲੀਆਂ ਮਾਰੀਆਂ ਵਾ ਉਹਦੀ ਜੋ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ। ਬਾਕੀ ਗਾਂਹ ਸਾਨੂੰ ਫੇਰ ਇਹਨਾਂ ਤੋਂ ਖਤਰਾ ਵਾ, ਜੇ ਵੈਪਨ ਇਹਨਾਂ ਦੇ ਕੋਲ ਆ ਕੱਲ੍ਹ ਨੂੰ ਵੀ ਮਾਰ ਸਕਦੇ ਆ।
ਮੇਰਾ ਨਾਂ ਜਗੀਰ ਸਿੰਘ ਆ।
ਕੀ ਮਸਲਾ ਜਿਹੜਾ ਅੱਜ ਹੋਇਆ ਜੀ ਸਾਰਾ?
ਮਸਲਾ ਇਹਨਾਂ ਦਾ ਹੈਗਾ ਲੈਣ ਦੇਣ ਦਾ, ਕਣਕ ਢੋਣ ਦਾ।
ਹਾਂਜੀ
ਕਣਕ ਦੇ ਜਦੋਂ ਢਵਾਈ ਉਦੋਂ ਵੀ ਇਹਨਾਂ ਦਾ ਝਗੜਾ ਹੋਇਆ ਸੀ ਤੇ ਉਦੋਂ ਵੀ ਪੈਸਿਆਂ ਪੂਸਿਆਂ ਦਾ ਵਿੱਚ ਲੈਣ ਦੇਣ ਹੈਗਾ ਸੀ।
ਹਾਂਜੀ।
ਉਦੋਂ ਵੀ ਇਹਨਾਂ ਨੇ ਇੱਥੇ ਆਣ ਕੇ ਤੇ ਗਾਲ ਮੰਦਾ ਕੀਤਾ
ਕਿਹੜੇ ਬੰਦੇ ਆ?
ਇਹ ਹਰਪਾਲ ਸਿੰਘ ਉਹਨਾਂ ਨੇ ਤੇ ਗੋਰੇ ਉਹਨਾਂ ਨੇ। ਉਦੋਂ ਵੀ ਮੈਂ ਮਤਲਬ ਇੱਥੇ ਇਹਨਾਂ ਦੇ ਫੈਸਲੇ ਦੇ ਵਿੱਚ ਵੀ ਵੀ ਨਹੀਂ ਇਸ ਤਰ੍ਹਾਂ ਨਾ ਕਰੋ ਤੁਸੀਂ ਆਪੋ ਵਿੱਚ ਜੇ। ਇਹ ਗੱਲ ਭਾਵੇਂ ਹਰਪਾਲ ਹੋਣੀ ਮੇਰੇ ਮੂੰਹ ਤੇ ਪੁੱਛ ਲੈਣ, ਭਾਵੇਂ ਜਿੱਥੇ ਮਰਜ਼ੀ ਪੁੱਛ ਲੈਣ, ਹਰਪਾਲ ਸਿੰਘ ਦਾ ਡੈਡੀ ਵੀ ਨਾਲ ਸੀ, ਇਹਦਾ ਤਾਇਆ, ਇਹਨਾਂ ਉਹਨਾਂ ਦਾ ਆੜਤ ਦਾ ਕੰਮ ਆ।
ਇਹ ਆੜ੍ਹਤ ਦਾ ਕੰਮ ਇਹਨਾਂ ਦਾ? ਅੱਛਾ ਜੀ।
ਤੇ ਇਹ ਰਾਤ ਦੀ ਗੱਲ ਆ ਜਦੋਂ ਕਣਕ ਢੁੱਬਦੀ ਸੀ। ਮੈਂ ਆਇਆ, ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਨਹੀਂ ਚੱਲ ਜੋ ਵੀ ਹੋਇਆ ਵਾ ਤੇ ਕੋਈ ਗੱਲ ਨਹੀਂ ਆ। ਉਦੋਂ ਵੀ ਇਹਦਾ ਉਹਨਾਂ ਨੇ ਮਤਲਬ ਦਸਤਾਰ ਦਸਤੂਰ ਲਾਈ ਸੀ ਕਣਕ ਦੇ ਵਿੱਚ।
ਕੱਲ੍ਹ ਕੀ ਗੱਲ ਹੋਈ ਹੁਣ?
ਤੇ ਉਹੋ ਹੀ ਖੌਰ ਪਿਛਲੀ ਤੁਰੀ ਫਿਰਦੀ ਸੀ। ਕੱਲ੍ਹ ਮੁੜ ਕੇ ਪੈਸਿਆਂ ਦਾ ਲੈਣ ਦੇਣ ਸੀ, ਪੈਸੇ ਇਹਨੇ ਲੈਣੇ ਸੀ ਉਹਨਾਂ ਕੋਲੋਂ ਢਵਾਈ ਦੇ, ਉਹਨਾਂ ਦਿੱਤੇ ਨਹੀਂ। ਕੱਲ੍ਹ ਉਹਨਾਂ ਕੋਈ ਆਪਣੀ ਸਿਆਸਤ ਘੜੀ ਹੋਊ ਕੋਈ ਇਹਨੂੰ ਬੁਲਾਉਣ ਦੀ ਦੁਕਾਨ ਤੇ, ਦੁਕਾਨ ਤੇ ਇਹਨੂੰ ਬੁਲਾ ਲਿਆ ਵੀ ਆਣ ਕੇ ਦੇ ਪੈਸੇ ਲੈ ਜਾ। ਇਹ ਪੈਸੇ ਲੈਣ ਚੱਲ ਗਿਆ। ਪੈਸੇ ਤੇ ਕੀ ਉਹਨਾਂ ਨੇ ਦੇਣੇ ਦੁਣੇ ਸੀ, ਉਹਨਾਂ ਨੇ ਆਪਣੀ ਕਹਾਣੀ ਪਾ ਕੇ ਤੇ ਇਹਦੇ ਮੂੰਹੋਂ ਗੱਲਾਂ ਗੁੱਲਾਂ ਕਢਵਾ ਕੇ, ਇਹਨੂੰ ਧੱਪ ਚੜਵਾ ਕੇ ਤੇ ਹੋਰ ਸ਼ਬਦ ਮੂੰਹ ਚੋਂ ਇਹਦੇ ਕਢਵਾਤੇ। ਮੁੜ ਕੇ ਚਲੋ ਜੀ ਇਹ ਤੂੰ ਤੂੰ ਮੈਂ ਮੈਂ ਕਰਦੇ ਨਿਕਲ ਆਏ ਉੱਥੋਂ। ਇਹ ਆ ਗਿਆ ਰਾਹ ਦੇ ਵਿੱਚ, ਹਰਪਾਲ ਸਿੰਘ ਨੇ ਇਹਨੂੰ ਫੋਨ ਕਰਤਾ ਵੀ ਪੈਸੇ ਲੈ ਜਾ। ਇਹਨੂੰ ਪਤਾ ਲੱਗ ਗਿਆ ਵੀ ਹੁਣ ਮੇਰੇ ਗਲ ਹੀ ਪੈਣਾ, ਹੋਰ ਇਹਨਾਂ ਨੇ ਪੈਸੇ ਪੈਸੇ ਕਾਹਦੇ ਦੇਣੇ ਆ। ਇਹ ਕਹਿੰਦਾ ਵੀ ਜੇ ਪੈਸੇ ਦੇਣੇ ਤੇ ਘਰੇ ਆਣ ਕੇ ਦੇ ਜਾਓ, ਹੱਕ ਦੇ ਪੈਸੇ ਆ ਤੇ ਘਰੇ ਦੇ ਜਾਓ ਆਣ ਕੇ। ਮੁੜ ਕੇ ਉਹ ਪੈਸੇ ਤੇ ਉਹਨਾਂ ਨੇ ਕੀ ਦੇਣਾ ਸੀ, ਉਹਨਾਂ ਭਜਾਈ ਗੱਡੀ, ਇਹਦੇ ਆ ਕੇ ਸੜਕ ਦੇ ਆਣ ਕੇ ਤੇ ਘਰੇ ਬਾਹਰ ਦੇ ਕੇ ਆਵਾਜ਼, ਇਹਦਾ ਨਾਂ ਲੈ ਕੇ ਤੇ ਗਾਲਾਂ ਕੱਢ ਕੇ ਤੇ ਫਾਇਰ ਕਰਕੇ ਤੇ ਠਾਰ ਭਜਾ ਕੇ ਚੱਲ ਗਏ। ਉਹਨਾਂ ਚਿਰ ਨੂੰ ਮੈਂ ਚੌਂਕੀ ਆਉਣ ਡਿਆ। ਜਦੋਂ ਮੈਂ ਇਹਦੇ ਘਰੇ ਆਇਆ ਤੇ ਘਰ ਆਣ ਕੇ ਖਲੋਤੇ ਆ ਤੇ ਇਹਨਾਂ ਪੰਜਾਂ ਸੱਤਾਂ ਬੰਦਿਆਂ ਨੇ ਬਾਹਰ ਨਿਕਲ ਕੇ ਆਪਣੇ ਘਰੋਂ ਤੇ ਫਿਰ ਫਾਇਰ ਕੀਤੇ ਆ।
ਹੁਣ ਕੀ ਮੰਗ ਕੀਤੀ ਪੁਲਿਸ ਨੇ, ਕੀ ਕਾਰਵਾਈ ਕੀਤੀ?
ਮੰਗ ਇਹੋ ਹੀ ਕਰਦੇ ਆ ਸਰਦਾਰ ਜੀ ਵੀ ਇੱਕ ਤੇ ਲੈਣ ਦੇਣ ਆ ਤੇ ਇੱਕ ਪੁਲਿਸ ਨੇ ਵੀ ਚਾਰ ਪੰਜ ਦਰਖਾਸ਼ਾਂ ਇੱਥੇ ਪਹਿਲਾਂ ਚੌਂਕੀ ਗਈਆਂ ਆ, ਕਿਸੇ ਨਹੀਂ ਸਾਡੀ ਸੁਣੀ, ਮਤਲਬ ਸੁਣਵਾਈ ਨਹੀਂ ਹੋਈ ਇਹਦੀ। ਜਿਹੜਾ ਹੀ ਇੱਥੇ ਚੌਂਕੀ ਇੰਚਾਰਜ ਆਉਂਦਾ ਰਿਹਾ ਉਹਨੂੰ ਪੁੱਛਦੇ ਰਹੇ ਆ ਵੀ ਭਾਜੀ ਸਾਡਾ ਨਿਬੇੜ ਦਿਓ, ਸਾਡਾ ਨਿਬੇੜ ਦਿਓ, ਕਿਸੇ ਨਿਬੇੜਿਆ ਨਹੀਂ। ਇੱਕ ਇਹਦਾ ਮੋਟਰਸਾਈਕਲ ਆ ਵਿੱਚ, ਉਹਦਾ ਵੀ ਵਿੱਚ ਨਾਲ ਹੀ ਧੂਈ ਧਾਈ ਫਿਰਦੇ ਆ, ਲੈਣਾ ਦੇਣਾ ਕੋਈ।
ਮੇਰਾ ਨਾਮ ਵੀਰ ਜੀ ਹਰਪਾਲ ਸਿੰਘ। ਸਰ, ਜਿਹੜੀ ਤੁਹਾਨੂੰ ਉਹ ਗੱਲ ਕਹਿ ਰਿਹਾ ਜੀ ਕਿ ਮੰਨ ਲਓ ਸਾਡੀਆਂ ਮੰਨ ਲਓ ਗੱਡੀਆਂ ਦਾ ਕਿਰਾਇਆ ਨਹੀਂ ਦਿੱਤਾ, ਕਣਕ ਢੋਈ ਆ। ਕਣਕ ਜੋ ਆਪਾਂ ਇੱਕ ਗੱਡੀ ਇਹਦੀ ਤੇ ਲੱਗੀ ਨਹੀਂ ਸੀ, ਕ- ਗੱਡੀਆਂ ਬਹੁਤ ਸਾਰੀਆਂ ਮੇਰੀਆਂ ਗੱਡੀਆਂ ਲੱਗੀਆਂ ਸੀ ਪ੍ਰਾਈਵੇਟ ਲੋਕਾਂ ਦੀਆਂ। ਉਹਨਾਂ ਨੂੰ ਜੋ ਹਿਸਾਬ ਨਾਲ ਰੇਟ ਨਾਲ ਅਸੀਂ ਅਹ, ਦਿੱਤਾ ਹੈ, ਉਸ ਹਿਸਾਬ ਨਾਲ ਇਹਨੂੰ ਰੇਟ ਨਾਲ ਪੈਸੇ ਲਿਸਟ ਬਣਾ ਕੇ ਦਿੱਤੀ ਆ। ਹਾਲਾਂਕਿ ਮੇਰੇ ਕੋਲ ਦੋ ਤਿੰਨ ਸਾਲ ਦੇ ਪਹਿਲੋਂ ਅਠਾਈ ਹਜ਼ਾਰ ਕੁਛ ਰੁਪਈਏ ਲੈਣੇ ਆ, ਮੇਰੇ ਵੱਧ ਗਏ ਸੀ ਜੀ ਦੋ ਸਾਲ ਦੀ ਕਣਕ ਤੋਂ ਪਹਿਲਾਂ। ਉਸ ਤੋਂ ਬਾਅਦ ਇੱਕ ਸਾਲ ਮੈਂ ਇਹਦੀ ਗੱਡੀ ਨਹੀਂ ਲਾਈ, ਫਿਰ ਐਰਕੀ ਸਾਲ ਗੱਡੀ ਲਾਈ ਸੀ। ਤੇ ਜੇ ਉਹ ਕਹਿ ਰਿਹਾ ਕਿ ਮੰਨ ਲਓ ਗਿਆਰਾਂ ਗੱਡੀਆਂ, ਮੇਰੇ ਕੋਲ ਗੱਡੀਆਂ ਗਈਆਂ ਉਹਦੀਆਂ ਨੌ ਜੀ। ਜੇ ਗਿਆਰਾਂ ਗੱਡੀਆਂ ਬਣਦੀਆਂ ਤੇ ਮੇਰਾ ਤੇ ਪੰਜ ਸੌ ਕੁਇੰਟਲ ਮਾਲ ਵਧਣਾ, ਮੇਰਾ ਤੇ ਬਾਰਾਂ ਲੱਖ ਕੁਛ ਦਾ ਮਾਲ ਵਧਣਾ ਜੀ। ਮੇਰੇ ਕੋਲ ਭਾਵੇਂ ਸੌ ਦਾ ਵੀ ਲੈ ਲੇ ਫਿਰ। ਬਾਕੀ ਜਿਹੜੀਆਂ ਗੱਲ ਮੇਰੀ ਦੁਕਾਨ ਤੇ ਆਈਆਂ, ਵੀਡੀਓ ਤੁਹਾਨੂੰ ਮੈਂ ਦਿਖਾਤੀ ਆ ਵੀ ਉਹ ਮੋਟਰਸਾਈਕਲ ਦੇ ਲੈਣ ਦੇਣ ਚ ਆਇਆ ਹੈ। ਮੋਟਰਸਾਈਕਲ ਦੇ ਇਹਨੇ ਰਾਮ ਤੀਰਥ ਕਿਸੇ ਨੂੰ ਦਿੱਤਾ ਸੀ, ਬਿੱਟੂ ਚਰਨਜੀਤ ਬਾਬਾ ਨੂੰ। ਉਹਦੇ ਨਾਲ ਇਹਦਾ ਕੋਈ ਮੈਟਰ ਹੋਊਗਾ, ਰੇ ਮੰਨ ਲਓ ਪੈਸੇ ਦਾ ਲੈਣ ਦੇਣ ਹੋਊਗਾ, ਮੇਰਾ ਤੇ ਉਹਦੇ ਵਿੱਚ ਕੋਈ ਰੋਲ ਨਹੀਂ ਆ। ਜੇ ਉਹ ਮੇਰੀ ਦੁਕਾਨ ਤੇ ਜੋ ਮੈਸੇਜ ਆਣ ਕੇ ਦਿੰਦਾ ਕਿ ਉਹਨੂੰ ਦੇ ਦੇ, ਉਹਦਾ ਘਰ ਰਾਮ ਤੀਰਥ ਪੈਂਦਾ, ਉਹ ਸਿੱਧਾ ਡਾਇਰੈਕਟਲੀ ਉਹਦੇ ਘਰ ਜਾਵੇ।
ਜੋ ਤੁਹਾਡੇ ਦੁਕਾਨ ਤੇ ਆਇਆ ਸੀ, ਤੁਸੀਂ ਉਸ ਤੋਂ ਬਾਅਦ ਉਹਨਾਂ ਦੇ ਘਰੇ ਗਏ ਸੀ, ਕੋਈ ਗੋਲੀ ਗਾਲੀ ਚਲਾਈ ਸੀ?
ਅਸੀਂ ਉਸ ਤੋਂ ਬਾਅਦ ਘਰੇ ਨਹੀਂ ਗਏ, ਅਸੀਂ ਆਪਣੇ ਘਰੇ ਗਏ ਆ। ਆਪਣੇ ਘਰੇ ਵੈ- ਸਾਡਾ ਵੀ ਘਰ ਉੱਥੇ ਹੀ ਆ, ਅਸੀਂ ਵੀ ਜਾਂਦੇ ਆ, ਅਸੀਂ ਘਰੇ ਡੇਲੀ ਜਾਂਦੇ ਆ ਤੇ ਉਹ ਡੇਲੀ ਦੇ ਹਿਸਾਬ ਨਾਲ ਗਏ ਆ। ਉਹਨੇ ਮੁੜ ਕੇ ਆਣ ਕੇ ਸਾਨੂੰ ਗੋਲੀ ਗਲਾਚ ਮੰਨ ਲਓ ਕਰਨੇ ਸ਼ੁਰੂ ਕਰਤਾ ਜਦੋਂ ਮੇਰੀ ਗੱਡੀ ਵੇਖ ਕੇ। ਉਹ ਤੋਂ ਬਾਅਦ ਉਹਨੇ ਆਪਣੇ ਮੁੰਡੇ ਦਾ ਜਰਮਨਜੀਤ ਦਾ ਰਿਵਾਲਵਰ ਕੱਢ ਕੇ ਤੇ ਫਾਇਰ ਵੀ ਕੀਤੇ ਆ, ਕਿ ਹਾਲੇ ਕਿ ਉਹ ਮੰਨ ਲਓ ਦੋ ਨੰਬਰ 'ਚ ਗਿਣਿਆ ਜਾਂਦਾ ਕਿ ਉਹਦਾ ਜਮ੍ਹਾਂ ਹੀ ਨਹੀਂ ਕਰਵਾਇਆ।
ਮੁੰਡਾ ਕਿੱਥੇ ਹੈਗਾ?
ਮੁੰਡਾ ਉਹਦਾ ਮੰਨ ਲਓ ਅੱਜ ਕੱਲ੍ਹ ਆਸਟ੍ਰੇਲੀਆ ਜੀ।
ਰਵਿੰਦਰ ਸਿੰਘ ਤੇ ਹਰਪਾਲ ਸਿੰਘ ਦੋਵੇਂ ਚਾਚੇ ਤਾਏ ਦੇ ਮੁੰਡੇ ਆ। ਗੋਲੀ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ।
ਹੂੰ
ਅਸੀਂ ਜਾ ਕੇ ਉੱਥੇ ਵੇਖਿਆ, ਕੋਈ ਸਾਨੂੰ ਖੋਲ ਨਹੀਂ ਲੱਭਾ, ਕੋਈ ਗੱਲ ਗੋਲੀ ਵਾਲੀ ਗੱਲ ਨਹੀਂ ਦਾ ਪਤਾ ਨਹੀਂ ਲੱਗਾ ਸਾਨੂੰ।
ਹੂੰ
ਦੋਵਾਂ ਪਾਸਿਓਂ ਦਰਖਾਸਤਾਂ ਲਈਆਂ ਨੇ, ਆਪਾਂ ਛਾਣਬੀਣ ਕਰ ਰਹੇ ਹਾਂ ਜੀ, ਜੋ ਗੱਲ ਸਾਹਮਣੇ ਆਊ ਕਾਰਵਾਈ ਹੋਊ।
ਕੋਈ ਇਹਨਾਂ ਦੇ ਝਗੜੇ ਦਾ ਪਤਾ ਲੱਗਾ ਕੀ ਕਾਰਨ ਕੋਈ ਕਹਿੰਦਾ?
ਪੈਸਿਆਂ ਦਾ ਕੋਈ ਲੈਣ ਦੇਣ ਦੱਸਦੇ ਜੀ ਆਪਸ ਵਿੱਚ, ਕੋਈ ਕਹਿੰਦਾ ਆੜ੍ਹਤ ਦੇ ਪੈਸੇ ਲੈਣੇ ਆ ਆਪਸ ਵਿੱਚ ਚਾਚੇ ਤਾਏ, ਕੋਈ ਕਹਿੰਦਾ ਢੋਆ ਢੋਆਈ ਦੇ ਪੈਸੇ ਲੈਣੇ ਆ, ਕਦੀ ਕਹਿੰਦੇ ਅਸੀਂ ਮੋਟਰਸਾਈਕਲ ਦੇ ਪੈਸੇ ਲੈਣੇ ਆ। ਇਹਨਾਂ ਦਾ ਆਪਸ ਵਿੱਚ ਪੈ ਮੇਨ ਮਕਸਦ ਇਹਨਾਂ ਦਾ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਹੈ ਜੀ।